ਉਹ ਤੇ
ਬੋਰਡ ਹੀ ਲਾਵਾਂਗੇ ਵੈਸੇ ਤਾਂ ਕੁਛ ਨਹੀਂ।
ਨਾ, ਉਹ ਕੰਧ ਤੇ ਲਿਖਿਆ ਜਾਊ। ਕੀ ਲੱਭ ਰਿਹਾ? ਢਿੱਲੋਂ, ਹਾਂਜੀ ਢਿੱਲੋਂ ਸਾਹਿਬ, ਕੀ ਹਾਲ ਚਾਲ ਨੇ? ਕਿੱਥੋਂ ਬਿਲੋਂਗ ਕਰਦੇ ਹੋ? ਕਰ ਦਿਓ ਲਾਈਵ ਨੂੰ ਸ਼ੇਅਰ, ਤੁਹਾਨੂੰ ਇੱਕ ਆਈਟਮ ਦਿਖਾਉਂਦੇ ਆ। ਚੰਡੀਗੜ੍ਹ ਤੋਂ, ਵਾਹ ਜੀ ਵਾਹ। ਹੋਰ ਸੁਣਾਓ, ਠੀਕ ਠਾਕ ਹੋ? ਓਕੇ ਹੈ ਜੀ, ਓਕੇ ਚਾਹੀਦਾ। ਮੌਸਮ ਕਿੱਦਾਂ ਚੰਡੀਗੜ੍ਹ ਦਾ ਅੱਜ ਕੱਲ੍ਹ? ਮੌਸਮ ਕਿਵੇਂ ਚੰਡੀਗੜ੍ਹ ਦਾ? ਓਕੇ, ਚਲੋ ਓਕੇ ਚਾਹੀਦਾ। ਕੀ ਕੰਮ ਕਰਦੇ ਹੋ ਚੰਡੀਗੜ੍ਹ? ਜੌਬ ਕਰਦੇ ਹੋ ਜਾਂ ਸਟੱਡੀ ਕਰਦੇ ਹੋ? ਇੱਕ ਮਿੰਟ, ਕੀ ਚੀਜ਼ ਹੈ ਇਹ? ਆਹ ਕੀ ਚੀਜ਼ ਆ?
ਇਹ ਇਹਦਾ ਕੈਮੀਕਲ ਹੈ ਫਲਕਸ।
ਗੁਰਪਿੰਦਰ ਆ ਜੀ। ਅੱਛਾ, ਫਿਰ ਚੰਡੀਗੜ੍ਹ ਕਿੱਥੋਂ ਆ ਗਿਆ ਤੂੰ?
ਗਿਆ ਹੋ ਚੰਡੀਗੜ੍ਹ।
ਚੰਡੀਗੜ੍ਹ ਬੈਠਾ ਹੈ ਤੂੰ? ਕੈਨੇਡਾ ਕਹਿਣਾ ਸੀ ਤੂੰ ਤਾਂ ਯਾਰ, ਚੰਡੀਗੜ੍ਹ ਵਾਲਾ ਗਲਤ ਕਰਤਾ ਕੰਮ ਤਾਂ।
ਨਹੀਂ, ਉਹ ਕਹਿਣਾ ਤੇ ਜਿੱਥੇ ਬੰਦਾ ਮਾਰ ਕੇ ਕਸੂਰ ਪੁੱਛਦੇ, ਜੱਟ ਉਸ ਪਿੰਡ ਤੋਂ ਬਿਲੋਂਗ ਕਰਦਾ।
ਜੀ ਹਾਂ, ਚੰਡੀਗੜ੍ਹ ਗਿਆ ਹੋਇਆ। ਚਲ ਵਧੀਆ ਗੱਲ ਆ। ਹੋਰ ਸੁਣਾ।
ਅਸਲਾਮ ਵਾਲੇਕੁਮ ਅੰਕਲ। ਵਾਲੇਕੁਮ ਅਸਲਾਮ। ਵਕਸ ਬੈਗ, ਕੀ ਹਾਲ ਹੈ ਤੇਰਾ? ਨੌ ਕੱਬਾ ਜਿਹਾ ਰੱਖ ਰੱਖਿਆ। ਇੱਕ ਮਿੰਟ, ਇੱਕ ਜੁਆਇੰਟ ਦਿਖਾਉਣੇ ਤੁਹਾਨੂੰ।
ਦੀਨਾ ਸਾਨੂੰ ਉਹਦੇ ਤੇ ਲਿਖਿਆ ਲਿਖਿਆ
ਕੀ ਲਿਖਿਆ? ਇਹ ਐਲੂਮੀਨੀਅਮ ਤੇ ਕਾਪਰ ਦਾ ਪਾਈਪ ਜੋੜਦੇ ਆ। ਕੀ ਕਰ ਰਹੇ ਹੋ?
ਆਹ ਲਿਖਿਆ।
ਹੈ, ਕੀ ਲਿਖਾਂ?
ਇਹ ਨਾ ਦਿਖਿਆ ਆਹ।
ਦਿਖਾਉਣਾ ਨਹੀਂ ਮੈਂ ਕੀ ਕਰਾਂ?
ਕੰਪਨੀ ਦੀ ਮਸ਼ਹੂਰੀ ਹੁੰਦੀ ਹੈ ਇਹ।
ਹਾਂ, ਇਹ ਆਹ ਤਾਂ ਦਿਖਾ, ਇਧਰੋਂ ਦਿਖਾਵਾਂ।
ਹਾਂ ਹਾਂ, ਇਹ ਤੇ ਪਤਾ ਲੱਗ ਜੂਗਾ, ਦੇਖ ਲਓ ਕੀ ਲਿਖਿਆ ਹੋਇਆ ਤੇ।
ਇੱਕ ਮਿੰਟ। ਪੁੱਟੀ ਔਨ ਜੁਆਇੰਟ, ਪੁੱਟੀ ਹੈ ਇਹ।
ਜ਼ਮੀਨ ਮਿਕਸ।
ਆਹ ਦੇਖੋ, ਆਹ ਕੰਮ ਕਰ ਰਿਹਾ ਹਾਂ, ਜੁਆਇੰਟ ਕਰਦੇ ਇਹਨੂੰ। ਨੀਚੇ ਵਾਲਾ ਜਿਹੜਾ ਪਾਈਪ ਆ ਐਲੂਮੀਨੀਅਮ ਦਾ, ਉਹ ਉੱਪਰ ਵਾਲਾ ਕਾਪਰ ਦਾ ਆ। ਤੁਹਾਡੇ ਸਾਹਮਣੇ ਹੋ ਰਿਹਾ। ਲਾਈਵ ਨੂੰ ਸ਼ੇਅਰ ਕਰ ਦਿਓ, ਕੋਈ ਹੋਰ ਬੰਦਾ ਦੇਖ ਲੈਂਦਾ। ਅੰਕਲ ਜੀ, ਮੈਂ ਤੁਹਾਨੂੰ ਬੜਾ ਮਿਸ ਕਰਨਾ ਜੀ, ਸਵੇਰ ਤੋਂ ਤੁਹਾਡਾ ਵੇਟ ਕਰ ਰਿਹਾ ਆਇਆ ਸੀ। ਓਕੇ। ਮਨੀ ਮਾਜਰਾ ਮੇਲੇ ਤੇ ਆ ਜੀ। ਇਹ ਮਨੀ ਮਾਜਰਾ ਕਾਹਦਾ ਮੇਲਾ ਹੈ? ਸੁਖਮਨ, ਕੀ ਹਾਲ ਹੈ ਤੇਰਾ? ਗੁਰਪਿੰਦਰ, ਮਨੀ ਮਾਜਰਾ ਕਾ ਮੇਲਾ ਹੈ? ਤੂੰ ਕੱਲੀ ਲੰਘਿਆ, ਮੈਨੂੰ ਤਾਂ ਲੈ ਜਾ ਕਰ ਯਾਰ। ਲਾਈਕ ਵਾਲਾ ਬਟਨ ਵੀ ਦੱਬ ਦੋ। ਅੰਕਲ ਨਾ, ਮੈਂ ਬਹੁਤ ਦੂਰੋਂ ਲੈ।
ਇਹਨੂੰ ਹਲੇ ਪੈਰ ਪਰੇ।
ਅੰਕਲ ਜੀ, ਇੰਨਾ ਨਾ ਵੇਟ ਕਰਵਾਇਆ ਕਰੋ ਪਲੀਜ਼। ਅੱਜ ਮੈਨੂੰ ਟਾਈਮ ਨਹੀਂ ਲੱਗਿਆ ਹੈਗਾ ਲਾਈਵ ਆਉਣ ਦਾ। ਪੁਰਾਣਾ ਕਲਚਰ ਬਿਗ ਮੇਲਾ ਹੈ। ਮੈਨੂੰ ਸ਼ਾਰਟ ਬਣਾ ਕੇ ਭੇਜ ਦੋ ਤਿੰਨ, ਕਿਹਾ ਜਿਹਾ ਕਲਚਰ ਆ, ਮੈਨੂੰ ਦਿਖਾਈ ਨਾ, ਡਾਕੂਮੈਂਟ ਬਣਾ ਕੇ ਭੇਜ ਦੇ, ਪੰਜ ਚਾਰ ਸ਼ਾਰਟ ਭੇਜ ਮੈਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਕੀ ਜੀਤ। ਬਾਈ ਜੀ, ਲਾਈਕ ਡਨ, thank you. ਇੱਕੋ ਬੰਦੇ ਦਾ ਲਾਈਕ ਆਇਆ। ਹਾਂ, ਭੇਜੀ ਮੈਨੂੰ ਕਿਹੜਾ ਮੇਲਾ, ਉਹਦੀ ਫੋਟੋ ਖਿੱਚ ਕੇ ਭੇਜ ਦੀ ਵੀ ਕੀ ਕੀ ਨਾਂ ਇਹਦਾ।
ਅੰਕਲ ਜੀ, ਵਟ ਐਪ ਤੇ WhatsApp ਤੇ ਵੀ ਹੋ ਸਕਤੀ ਹੈ? ਨਹੀਂ, WhatsApp ਤਾਂ ਮੈਂ ਚਲਾਉਂਦਾ ਨਹੀਂ ਹੈਗਾ। Instagram ਤੇ ਜ਼ਿਆਦਾ, ਮੈਂ ਤਾਂ Facebook, YouTube ਹੀ ਚਲਾਉਣਾ। ਇੰਨਾ ਟਾਈਮ ਕਿੱਥੇ ਲੱਗਦਾ ਵੀ ਸਾਰਾ ਦਿਨ ਆਪਾਂ ਕਦੇ WhatsApp ਤੇ, ਕਦੇ YouTube ਤੇ, ਹਨਾ। Facebook, YouTube ਤੇ ਜ਼ਿਆਦਾ। ਲਾਈਕ ਕਰ ਦਿਓ, ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ। ਆ ਦੇਖੋ, ਤੁਹਾਨੂੰ ਜੁਆਇੰਟ ਦਿਖਾਉਂਦੇ ਆ ਕਿਵੇਂ ਲੱਗਦਾ ਗਰਮ ਕਰਕੇ ਇਹ। ਇੱਥੇ ਟਾਂਕਾ ਇਹਦਾ ਲੱਗਦਾ ਨਹੀਂ ਹੈਗਾ, ਹੀਟ ਜ਼ਿਆਦਾ ਹੁੰਦੀ ਹੈ। ਇੱਕ ਲਾਈਕ ਹੋਰ ਆ ਗਿਆ। ਵੀਡੀਓ ਕਲੀਅਰ ਨਹੀਂ ਆ ਰਹੀ, ਕਮਾਲ ਹੈ। ਹਾਲ ਚਾਲ ਬਹੁਤ ਵਧੀਆ ਚੌਧਰੀ, ਤੂੰ ਸੁਣਾ ਕਿੱਦਾਂ? ਹੋਰ ਸੁਣਾ, ਫਿੱਟ ਹੈ? ਕੰਮ ਕਰ ਰਹੇ ਆ। ਦੇਖ, ਉਧਰਲੀ ਸਾਈਡ ਬੈਠਣਾ ਪਊਗਾ ਕਲੀਅਰ ਵੀਡੀਓ ਵਾਸਤੇ, ਫਿਰ ਇਧਰ ਮੇਰਾ ਮੂੰਹ ਨਹੀਂ ਦਿਖਦਾ। ਇੱਕ ਮਿੰਟ, ਹੁਣ ਕਲੀਅਰ ਦੀਦੀ ਹੈ, ਦੇਖ। ਕੀ ਲੈਣਾ?
ਡੱਬੀ ਦੀ ਛੋਟੀ ਜਿਹੀ।
ਆਹ ਦੇ ਪਈ।
ਹੋਰ ਤੇ
ਕਿਹੜੀ ਡੱਬੀ? ਆਹ ਮੈਨੂੰ ਕਾਹਤੋਂ ਯਾਦ ਕਰਦੇ ਹੋ? ਮੈਨੂੰ ਸਾਰੇ ਯਾਦ ਕਰਦੇ ਨੇ ਜਿਹੜੇ ਮੇਰੇ ਲਾਈਵ ਚ ਆਉਂਦੇ ਨੇ। ਬੇਸਿਕ ਦੂਜਾ ਫੋਨ ਤੇ ਚੈੱਕ ਕਰ ਲਓ, ਵੀਡੀਓ not clear. ਦੇਖੀ ਦੂਜੇ ਫੋਨ ਤੇ। ਇਹ ਕੌਣ ਬੈਠਾ? ਇਹ ਤਾਂ ਕਲੀਅਰ ਹੈ, ਜਿਹੜਾ ਮੇਰੇ ਨਾਲ ਹੁੰਦਾ ਆਵੇ।
ਹੋਰ ਮੇਰੇ ਨਾਲ ਕੌਣ ਹੁੰਦਾ?
YouTube ਤੇ।
ਹਾਂ, YouTube ਦੇਖੀ ਵੀ ਤੁਹਾਡੇ ਕੋਲੇ ਨਾ ਪ੍ਰੋਬਲਮ ਹੋਵੇ, ਮੈਨੂੰ ਤਾਂ ਲੱਗਦਾ, ਮੈਨੂੰ ਤਾਂ ਸਾਹ ਕਲੀਅਰ ਹੋਣੀ ਚਾਹੀਦੀ ਹੈ ਵੀਡੀਓ। ਚੌਧਰੀ, ਤੇਰੇ ਕੋਲੇ ਕਿਵੇਂ ਆਉਂਦੀ ਹੈ ਵੀਡੀਓ? ਦੇਖੀ, ਚੈੱਕ ਕਰ, ਵੀਡੀਓ ਕਲੀਅਰ ਆ ਰਹੀ ਹੈ? ਇਹ ਬਾਈ ਕਹਿੰਦਾ ਕਲੀਅਰ ਨਹੀਂ ਆਉਂਦੀ। ਮੈਨੂੰ ਵੀ ਰੱਖ ਲਓ ਫਿਰ ਤੇ ਮੈਂ ਵੀ ਨਾਲ ਰਹਾਂਗਾ। ਆਇਆ ਯਾਰ, ਤੈਨੂੰ ਕੌਣ ਰੋਕਦਾ? ਮੈਨੂੰ ਵੀ ਬਾਈ ਰੱਖ ਲਓ ਫਿਰ ਤੇ ਮੈਂ ਵੀ ਨਾਲ ਦਿਖਾਈ, ਕਲੀਅਰ ਆਉਂਦੀ ਹੈ ਯਾਰ ਵੀਡੀਓ ਪੂਰੀ ਕਲੀਅਰ ਆ। ਅੰਕਲ ਜੀ, ਇਸਕਾ ਕਿਆ ਨਾਮ ਹੈ? ਉਧਰ ਦੇਖ, ਇਧਰ ਕਰੀ ਮਾੜਾ ਜਿਹਾ, ਮੈਨੂੰ ਦਿਖਾ, ਬਾਜ ਬੰਦ ਕਰ। ਯਾਰ ਵੀਡੀਓ ਪੂਰੀ ਕਲੀਅਰ ਆ। ਅੰਕਲ ਜੀ, ਇਸਕਾ ਨਾਟ ਕਲੀਅਰ। 1 ਮਿੰਟ ਵੇਟ ਕਰ, ਮੈਂ ਤੈਨੂੰ ਦਿਖਾਉਣਾ। ਇਧਰ ਦੇਖ, ਆਹ ਦੇ ਪੂਰੀ ਕਲੀਅਰ ਹੈ ਯਾਰ, ਮੇਰੇ ਕੋਲ ਫੋਨ 'ਚ ਦੇਖ ਰਿਹਾ ਮੈਂ। ਇੱਧਰ ਦੇਖ, ਠੀਕ ਹੈ ਨਾ? ਪੂਰੀ ਕਲੀਅਰ ਹੈ।
ਉਹਦੇ ਕੈਮਰੇ ਤੇ ਕੁਝ ਲੱਗਿਆ, ਉਹ ਰੇਤਾ ਨੀ ਲੱਗਿਆ।
ਪਤਾ ਨਹੀਂ ਭਰਾਵਾ, ਮੇਰੇ ਕੋਲੇ ਓਕੇ ਦੀ ਰਿਪੋਰਟ ਆ ਜਮਾ। ਆ ਦਿਖਾ ਦਿੱਤੀ ਤੁਹਾਨੂੰ। ਥੋੜੀ ਜੀ ਹੈਗੀ ਜੀ ਬਲਰ। ਨਾਮ तो बता दो आदमी का। ਇਹਦਾ ਨਾਮ ਸੁਖਰਾਜ। ਵਾਈਫਾਈ ਚੱਲ ਰਿਹਾ ਜੀ। ਵੀਡੀਓ ਨਾਟ ਕਲੀਅਰ ਬਾਈ। ਪਤਾ ਨਹੀਂ ਯਾਰ, ਇੱਧਰ ਦੇਖੀ ਤੇਰੇ ਕੋਲ ਕਾਹਦਾ?
ਉਹ ਬਸ ਫਿਰ ਉਹੀ ਚੱਕਰ ਹੈ। ਵਾਈਫਾਈ ਵਾਲਾ ਇੱਧਰ ਮਾੜਾ ਜਿਹਾ ਬਾਹਰੇ ਹੋ ਜਾ।
ਇੱਕ ਮਿੰਟ, ਹੁਣ ਦੇਖ ਕਿੱਦਾਂ ਆਉਂਦੀ ਹੈ। ਨੈਟਵਰਕ ਦਾ ਨਾ ਇਸ਼ੂ ਹੋਵੇ, ਇੱਕ ਮਿੰਟ ਵੇਟ ਕਰੋ। ਚਲੋ ਕੋਈ ਗੱਲ ਨਹੀਂ, ਦੁਕਾਨ ਦੇ ਉੱਤੇ ਨੈਟਵਰਕ ਦੀ ਇਸ਼ੂ ਹੋ ਸਕਦਾ ਹੈ। ਤੇ ਘਰ ਦੇ ਵਿੱਚ ਤਾਂ ਮੇਰੇ ਕੋਲ ਵਾਈਫਾਈ ਲੱਗਿਆ, ਹੁਣ ਠੀਕ ਹੈ। ਇੱਕ ਮਿੰਟ, ਬੈਕ ਕੈਮਰਾ ਦਿਖਾ ਦੇਣਾ ਤੈਨੂੰ। ਲੈ ਹੁਣ ਦੇਖ ਬੈਕ ਕੈਮਰਾ, ਹੁਣ ਚੈੱਕ ਕਰੋ ਬੈਕ ਕੈਮਰਾ।
ਦੇਖਿਓ ਬੈਕ ਕੈਮਰਾ ਬਲਰ ਹੈ। ਬੈਠ ਕੇ ਦੇਖਾਂ ਇੱਕ ਮਿੰਟ, ਬਲਰ ਕਿਉਂ ਆ ਰਹੀ ਹੈ ਯਾਰ, ਪਤਾ ਨਹੀਂ ਮੈਨੂੰ। ਹੁਣ ਦੇਖ, ਹੁਣ ਕਲੀਅਰ ਨਹੀਂ, ਹੁਣ ਚੈੱਕ ਕਰਿਓ, ਹੁਣ ਠੀਕ ਹੈ। ਜਮਾਂ ਬੰਦ ਹੋ ਗਿਆ ਜੀ, ਇੰਗਲਿਸ਼ ਖਰਾਬ, ਪੰਜਾਬੀ ਆ ਗਏ ਓਏ। ਓਕੇ ਓਕੇ, ਕਿਵੇਂ ਹੋ? ਨੈਟਵਰਕ ਦਾ ਇਸ਼ੂ ਹੋਣਾ ਕੋਈ ਯਾਰ ਇੱਥੇ, ਪਤਾ ਨਹੀਂ ਕੀ ਚੱਕਰ ਹੈ। ਪੰਜਾਬੀ ਤਾਂ ਸਾਰੇ ਕਿਤੇ ਆ ਜਾਂਦੇ ਨੇ, ਜਿੱਥੇ ਮਰਜ਼ੀ ਵਗ ਜਾਓ, ਦੁਨੀਆ ਦੇ ਜਿਹੜੇ ਮਰਜ਼ੀ ਕੋਨੇ ਚਲੇ ਜਾਓ, ਪੰਜਾਬੀ ਠਾਹ ਆ ਜਾਂਦੇ ਨੇ। ਵਿੱਚ ਅਮਰੀਕੀ ਵੀ ਆ ਜਾਂਦੇ ਨੇ ਇਹ ਤਾਂ ਕਦੇ ਕਦੇ। ਅੰਕਲ ਜੀ ਬਲਰ ਹੈ, ਹੁਣ ਵੀ ਬਲਰ ਹੈ। ਚਲੋ ਹੁਣ ਯਾਰ ਮੈਂ ਇਹਦੇ 'ਚ ਕੀ ਕਰ ਸਕਦਾ ਨਾ, ਨੈਟਵਰਕ ਦਾ ਇਸ਼ੂ ਹੈ। ਫਰੰਟ ਕੈਮਰਾ ਵੀ ਬਲਰ ਹੋ ਗਿਆ। ਅੱਛਾ ਜੀ, ਜਿਵੇਂ ਮੈਂ ਕੈਨੇਡਾ ਤੋਂ ਆ ਜੀ। ਓਕੇ ਓਕੇ ਜੀ। ਮੇਰੇ ਓਏ ਅੱਜ ਇੱਥੇ ਦੁਕਾਨ ਤੇ ਨੈਟਵਰਕ ਦੀ ਪ੍ਰੋਬਲਮ ਹੋਊਗੀ। ਦੇਖੋ ਹੁਣ ਦੇਖ ਰਿਹਾ 2 ਮਿੰਟ ਵੇਟ ਕਰਕੇ। ਇਹ ਤਾਂ ਠੀਕ ਲੱਗ ਰਹੀ ਹੈ, ਸਾਫ਼ ਦੇਖੀ ਨਾ ਕਿ ਮੈਨੂੰ ਲੱਗਦਾ
ਹਾਂ, ਉਹ ਤਾਂ ਸਾਫ ਹੈ। ਉਹ ਪੈਂਦਾ ਹੈਗੇ ਅੱਜ ਵਾਲੇ ਜਿਹੇ ਹੈਗੇ, ਨੈਟਵਰਕ ਇਸ਼ੂ ਹੈ।
ਜਾਲਾ ਜਿਹਾ। ਆਈ ਲਵ you uncle ਜੀ, ਲਵ you. Truck ਭਰ ਕੇ ਲੈ ਜਾ ਪਾਕਿਸਤਾਨ ਨੂੰ। ਦੂਜੇ ਲਵ you ਵਾਲਾ ਨਾ ਹੋਵੇ, ਮੈਨੂੰ ਡਰ ਲੱਗਦਾ।
ਲਾਈਵ ਬਾਤ ਕਰੋ ਜੀ, ਲਾਈਵ ਬੰਦ ਕਰੋ ਜੀ, ਹਾਊਸ ਵਿੱਚ ਹੋ ਜਾਓ ਲਾਈਵ ਉੱਥੇ। ਓਕੇ, ਮੈਂ ਗੁੱਸਾ ਕਿਸੇ ਦਾ ਨਹੀਂ ਕਰਦਾ। ਗੁੱਸਾ ਕਿਉਂ ਕਰਨਾ ਹੈ ਭਾਈ? ਹੈਲੋ ਜੀ, ਹੈਲੋ। ਤੁਹਾਡੇ ਗੋਰੇ ਹੋਣ ਦਾ ਕੀ ਰਾਜ਼ ਹੈ? ਮੈਂ ਤਲੀਆਂ ਹੋਈਆਂ ਚੀਜ਼ਾਂ ਨਹੀਂ ਖਾਂਦਾ ਯਾਰ। ਆਹ ਤੇ ਬੜੀ ਅੱਛੀ ਗੱਲ ਹੈ। गांव की कहानी। नमस्ते जी, आज जल्दी ही आ गए। नहीं, आज तो मैं लेट आया, अब मुझे दिन में टाइम ही नहीं लगा। 2 बजे लाइव होता हूँ दिन में कभी कभी मैं, और आज थोड़ा बाहर थे गए, अभी आया हूँ तो मैं दुकान पे लाइव हो गया।
ਚੱਲੀਏ ਫਿਰ।
नवीन फैसलाबाद, हेलो जी। हाँ चल दिया, बस अभी 9 बजे रात को लाइव में आएंगे भाई। नहीं सॉरी, 8 बजे। ਹੁਣ ਤੇ ਚੱਲਦੇ ਆ, ਕੰਮ ਹੋ ਗਿਆ, ਅੱਜ ਸੰਡੇ ਹੈ।
8 बजे आओगे लाइव? बिल्कुल आएंगे जी। और सुनाइए, क्या हाल चाल है आपके? वो क्या आपका भैंस को दे दिया वो अपने जो कमेंट क्या बोला था?
ਦੋ ਵਾਲੇ ਤੇ 23 ਵਾਲੇ ਤੇ
सलाम वालेकुम जी।
29 ਤੇ 28 ਨੰਬਰ ਦਾ, 2 ਤੇ 28 ਨੰਬਰ ਦਾ ਯਾਰ ਟਾਈਮ ਕਰਦੇ ਕਰਦੇ ਹੋਈ।
अंकल जी, अपनी फैमिली की भी परवाह कर लिया करो, आप वेट कर रहे होते हैं। कोई बात नहीं, जरूर जरूर 8 बजे आ जाओगे पक्का। आज लाए हैं पापा। Okay okay. एक दो चीज़ें मैं आपको और बताऊंगा, वो भी देना बहुत फायदा होगा। ਸਤਿ ਸ੍ਰੀ ਅਕਾਲ ਜੀ, ਗੁਰਜੀਤ ਫਰੀਦਕੋਟ। ਹੋਰ ਜੀ, ਫਰੀਦਕੋਟ ਵਾਲੇ ਹੋ?
ਅੱਜ ਆਪਾਂ ਉਹ ਕਰਦੇ।
ਹੁਣ ਤੇ ਜਾ ਰਹੇ ਹਾਂ ਅਸੀਂ ਘਰ, ਰਾਤ ਨੂੰ 8 ਵਜੇ ਲਾਈਵ ਹੋਊਂਗਾ ਫਿਰ। पी लेते हैं भाई कभी कभी। आज तो संडे है, मार्केट बंद है। ये देखो, जा रहे हैं अभी तो। ਕਿੱਥੋਂ ਜੀ ਤੁਸੀਂ? ਮੈਂ ਸੁਨਾਮ ਤੋਂ ਜੀ। ਹੋਰ ਤੁਸੀਂ ਫਰੀਦਕੋਟ ਤੋਂ? हाँ, अभी जा रहे हैं, अभी छुट्टी हो गई। ਹਾਂਜੀ, ਪਰ ਇਸ ਟਾਈਮ ਲੁਧਿਆਣਾ ਚ। ਓਕੇ ਜੀ, ਓਕੇ। ਕੀ ਕੰਮ ਕਰਦੇ ਹੋ? ਫਰੀਦਕੋਟ ਤੋਂ ਹੈ। ਹਾਊਸ ਪੇਂਟਿੰਗ, ਓਕੇ ਓਕੇ, ਵਧੀਆ ਗੱਲ ਹੈ। ਲੁਧਿਆਣਾ ਸਮਾਨ ਲੈਣ ਆਏ ਹੋ?
ये मूर्ति है।
ਭੁੱਲ ਗਏ, ਫਿਰ ਵੀ ਲੰਘ ਜਾਊਗਾ।
आप लाइव आते तो मेरे पास नोटिफिकेशन नहीं आया, मेरे आपको सब्सक्राइब कर लिया है। आपने नोटिफिकेशन ऑफ किया हुआ है, उसको ऑन कर लो भाई। क्या नाम है आपका? रितु जी, आप नोटिफिकेशन ऑन नहीं किया हुआ है, ऑन कर लो, फिर आपको पता चल जाएगा। कभी मैं दिन में 2 बजे आ जाता हूँ लाइव। ਫੈਕਟਰੀ 'ਚ ਕੰਮ ਚੱਲਦਾ। ਓਕੇ। अंकल जी, गुरु नानक टाउन से कितना दूर है आपका घर? बहुत दूर है, ਲੁਧਿਆਣਾ 'ਚ। ਓਕੇ ਜੀ, ਓਕੇ। ਅੱਛਾ, ਤੁਹਾਡਾ ਫੈਕਟਰੀ 'ਚ ਕੰਮ ਚੱਲਦਾ। ओके जी, मुझे पता नहीं था। हाँ, नोटिफिकेशन ऑन करना पड़ता है ना, इसलिए तो आपको पता चलेगा। ਅਸੀਂ थोड़ा बाजार जाके आते हैं भाई, बाजार दिखाता हूँ, संडे है आज तो। हाँ, आप नोटिफिकेशन ऑन कर लो।